ਪੰਜਾਬ ਦੇ ਵਿੱਚ ਲਗਾਤਾਰ ਅੱਤ ਦੀ ਗਰਮੀ ਪੈ ਰਹੀ ਹੈ। ਇਸ ਸਮੇਂ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਤਾਪਮਾਨ ਸੰਤਾਲੀ ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੈ। ਤੇ ਅੱਜ ਆਪਾਂ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ ਤਾਂ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਲੂ ਦਾ ਅਲਰਟ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੂ ਚੱਲ ਸਕਦੀ ਹੈ, ਹੀਟ ਵੇਵ ਚੱਲ ਸਕਦੀ ਹੈ, ਜਿਸ ਦੇ ਚੱਲਦਿਆਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਜ਼ਿਆਦਾ ਗਰਮੀ ਦੇ ਵਿੱਚ ਬਾਹਰ ਨਾ ਨਿਕਲਿਆ ਜਾਵੇ। ਜੇਕਰ ਉਹਨਾਂ ਨੇ ਬਾਹਰ ਨਿਕਲਣਾ ਤੇ ਆਪਣੇ ਆਪ ਨੂੰ ਕਵਰ ਕਰਕੇ ਨਿਕਲਣ, ਲਗਾਤਾਰ ਪਾਣੀ ਪੀਣ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕੇ। ਦੱਸਦੇ ਕਿ ਲਗਾਤਾਰ ਮੌਸਮ ਦੇ ਵਿੱਚ ਵਾਧਾ ਤਾਪਮਾਨ ਦੇ ਵਿੱਚ ਦੇਖਿਆ ਜਾ ਰਿਹਾ, ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ ਹੈ। ਇਸ ਸਮੇਂ ਤਾਪਮਾਨ ਕਈ ਥਾਵਾਂ ਤੇ ਸੰਤਾਲੀ ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਹੈ। ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਹੈ, ਧੁੱਪ ਤੇਜ਼ ਹੋ ਰਹੀ ਹੈ ਤੇ ਤਾਪਮਾਨ ਹੋਰ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਦੇ ਕਾਰਨ ਲੋਕ ਹਾਲੋਂ ਬੇਹਾਲ ਹੁੰਦੇ ਹੋਏ ਗਰਮੀ ਨਾਲ ਨਜ਼ਰ ਆ ਰਹੇ ਹੈ, ਜਿਸ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਰਹੇ ਹੈ। ਬਾਜ਼ਾਰਾਂ ਦੇ ਵਿੱਚ ਗੱਲ ਕਰੀਏ ਤਾਂ ਬਾਜ਼ਾਰ ਸੁੰਨਮਸਾਨ ਪਏ ਹੋਏ ਹੈ, ਟਾਵਾਂ ਟਾਵਾਂ ਲੋਕ ਬਾਜ਼ਾਰਾਂ ਦੇ ਵਿੱਚ ਨਿਕਲਦੇ ਨੇ ਕਿਉਂਕਿ ਗਰਮੀ ਕਾਫੀ ਜਿਹੜੀ ਹੈ ਵਧਣੀ ਸ਼ੁਰੂ ਹੋ ਚੁੱਕੀ ਹੈ, ਤਾਪਮਾਨ ਲਗਾਤਾਰ ਵੱਧ ਰਿਹਾ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਦੇ ਵੱਲੋਂ ਅੱਜ ਅਲਰਟ ਜਾਰੀ ਕੀਤਾ ਹੈ ਕਿ ਅੱਜ ਹੀਟ ਵੇਵ ਚੱਲ ਸਕਦੀ ਹੈ, ਲੂ ਚੱਲ ਸਕਦੀ ਹੈ। ਸੋਲਾਂ ਜ਼ਿਲ੍ਹੇ ਅਜਿਹੇ ਦੱਸੇ ਜਾ ਰਹੇ ਜਿੱਥੇ ਕਿ ਹੀਟ ਵੇਵ ਦਾ ਅਲਰਟ ਹੈ। ਉੱਥੇ ਦੱਸੇ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੈ ਕਿ ਆਉਣ ਵਾਲਾ ਪੂਰਾ ਹਫਤਾ ਮੌਸਮ ਅਜਿਹਾ ਹੀ ਰਹਿਣ ਵਾਲਾ, ਪੂਰਾ ਹਫਤਾ ਜਿਹੜਾ ਹੈ ਮੌਸਮ ਅਜਿਹਾ ਹੀ ਰਹੇਗਾ। ਫਿਲਹਾਲ ਕੋਈ ਮੀਂਹ ਪੈਣ ਦੀ ਜਾਂ ਫਿਰ ਹਵਾ ਚੱਲਣ ਦੇ ਅਸਾਰ ਨਹੀਂ ਦੱਸੇ ਜਾ ਰਹੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin. ਪੰਜਾਬ ਦੇ ਵਿੱਚ ਲਗਾਤਾਰ ਅੱਤ ਦੀ ਗਰਮੀ ਪੈ ਰਹੀ ਹੈ। ਇਸ ਸਮੇਂ ਕਈ ਥਾਵਾਂ ਤੇ ਪੰਜਾਬ ਦੇ ਵਿੱਚ ਤਾਪਮਾਨ ਸੰਤਾਲੀ ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੈ। ਤੇ ਅੱਜ ਆਪਾਂ ਮੌਸਮ ਵਿਭਾਗ ਦੇ ਅਲਰਟ ਦੀ ਗੱਲ ਕਰੀਏ ਤਾਂ ਸੋਲਾਂ ਜ਼ਿਲ੍ਹਿਆਂ ਦੇ ਵਿੱਚ ਲੂ ਦਾ ਅਲਰਟ ਦੱਸਿਆ ਜਾ ਰਿਹਾ ਹੈ ਕਿ ਉੱਥੇ ਲੂ ਚੱਲ ਸਕਦੀ ਹੈ, ਹੀਟ ਵੇਵ ਚੱਲ ਸਕਦੀ ਹੈ, ਜਿਸ ਦੇ ਚੱਲਦਿਆਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਜ਼ਿਆਦਾ ਗਰਮੀ ਦੇ ਵਿੱਚ ਬਾਹਰ ਨਾ ਨਿਕਲਿਆ ਜਾਵੇ। ਜੇਕਰ ਉਹਨਾਂ ਨੇ ਬਾਹਰ ਨਿਕਲਣਾ ਤੇ ਆਪਣੇ ਆਪ ਨੂੰ ਕਵਰ ਕਰਕੇ ਨਿਕਲਣ, ਲਗਾਤਾਰ ਪਾਣੀ ਪੀਣ ਤਾਂ ਕਿ ਡੀਹਾਈਡਰੇਸ਼ਨ ਤੋਂ ਬਚਿਆ ਜਾ ਸਕੇ। ਦੱਸਦੇ ਕਿ ਲਗਾਤਾਰ ਮੌਸਮ ਦੇ ਵਿੱਚ ਵਾਧਾ ਤਾਪਮਾਨ ਦੇ ਵਿੱਚ ਦੇਖਿਆ ਜਾ ਰਿਹਾ, ਲਗਾਤਾਰ ਤਾਪਮਾਨ ਵੱਧਦਾ ਜਾ ਰਿਹਾ ਹੈ। ਇਸ ਸਮੇਂ ਤਾਪਮਾਨ ਕਈ ਥਾਵਾਂ ਤੇ ਸੰਤਾਲੀ ਡਿਗਰੀ ਤੋਂ ਪਾਰ ਪਹੁੰਚ ਚੁੱਕਿਆ ਹੈ। ਜਿਵੇਂ ਜਿਵੇਂ ਦਿਨ ਚੜ੍ਹ ਰਿਹਾ ਹੈ, ਧੁੱਪ ਤੇਜ਼ ਹੋ ਰਹੀ ਹੈ ਤੇ ਤਾਪਮਾਨ ਹੋਰ ਲਗਾਤਾਰ ਵੱਧਦਾ ਜਾ ਰਿਹਾ ਹੈ, ਜਿਸ ਦੇ ਕਾਰਨ ਲੋਕ ਹਾਲੋਂ ਬੇਹਾਲ ਹੁੰਦੇ ਹੋਏ ਗਰਮੀ ਨਾਲ ਨਜ਼ਰ ਆ ਰਹੇ ਹੈ, ਜਿਸ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਰਹੇ ਹੈ। ਬਾਜ਼ਾਰਾਂ ਦੇ ਵਿੱਚ ਗੱਲ ਕਰੀਏ ਤਾਂ ਬਾਜ਼ਾਰ ਸੁੰਨਮਸਾਨ ਪਏ ਹੋਏ ਹੈ, ਟਾਵਾਂ ਟਾਵਾਂ ਲੋਕ ਬਾਜ਼ਾਰਾਂ ਦੇ ਵਿੱਚ ਨਿਕਲਦੇ ਨੇ ਕਿਉਂਕਿ ਗਰਮੀ ਕਾਫੀ ਜਿਹੜੀ ਹੈ ਵਧਣੀ ਸ਼ੁਰੂ ਹੋ ਚੁੱਕੀ ਹੈ, ਤਾਪਮਾਨ ਲਗਾਤਾਰ ਵੱਧ ਰਿਹਾ ਹੈ, ਜਿਸ ਦੇ ਚੱਲਦਿਆਂ ਮੌਸਮ ਵਿਭਾਗ ਦੇ ਵੱਲੋਂ ਅੱਜ ਅਲਰਟ ਜਾਰੀ ਕੀਤਾ ਹੈ ਕਿ ਅੱਜ ਹੀਟ ਵੇਵ ਚੱਲ ਸਕਦੀ ਹੈ, ਲੂ ਚੱਲ ਸਕਦੀ ਹੈ। ਸੋਲਾਂ ਜ਼ਿਲ੍ਹੇ ਅਜਿਹੇ ਦੱਸੇ ਜਾ ਰਹੇ ਜਿੱਥੇ ਕਿ ਹੀਟ ਵੇਵ ਦਾ ਅਲਰਟ ਹੈ। ਉੱਥੇ ਦੱਸੇ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਹੈ ਕਿ ਆਉਣ ਵਾਲਾ ਪੂਰਾ ਹਫਤਾ ਮੌਸਮ ਅਜਿਹਾ ਹੀ ਰਹਿਣ ਵਾਲਾ, ਪੂਰਾ ਹਫਤਾ ਜਿਹੜਾ ਹੈ ਮੌਸਮ ਅਜਿਹਾ ਹੀ ਰਹੇਗਾ। ਫਿਲਹਾਲ ਕੋਈ ਮੀਂਹ ਪੈਣ ਦੀ ਜਾਂ ਫਿਰ ਹਵਾ ਚੱਲਣ ਦੇ ਅਸਾਰ ਨਹੀਂ ਦੱਸੇ ਜਾ ਰਹੇ। ਪੂਰਾ ਹਫਤਾ ਮੌਸਮ ਅਜਿਹਾ ਹੀ ਰਹਿਣ ਵਾਲਾ, ਪੂਰਾ ਹਫਤਾ ਜਿਹੜਾ ਹੈ ਮੌਸਮ ਅਜਿਹਾ ਹੀ ਰਹੇਗਾ। ਫਿਲਹਾਲ ਕੋਈ ਮੀਂਹ ਪੈਣ ਦੀ ਜਾਂ ਫਿਰ ਹਵਾ ਚੱਲਣ ਦੇ ਅਸਾਰ ਨਹੀਂ ਦੱਸੇ ਜਾ ਰਹੇ। ਇਸ ਸੰਬੰਧੀ ਹੋਰ ਖਬਰਾਂ ਦੇਖਣ ਲਈ ਦੇਖਦੇ ਰਹੋ Punjabi Bulletin.